ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਦੇ ਟੈਗੋਰ ਮੋਰੀਅਲ ਸਕੂਲ ਦੇ ਬੂਥ ਨੰਬਰ 105 ਅਤੇ 106 ਵਿੱਚ ਬਾਹਰ ਤੋਂ ਆਏ ਵਿਅਕਤੀਆਂ ਨੂੰ ਪੋਲਿੰਗ ਬੂਥ ਤੋਂ ਬਾਹਰ ਕਦਰ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਆਗੂ ਆਹੋ ਸਾਹਮਣੇ ਆ ਗਏ ਇਸ ਦੌਰਾਨ ਸਥਾਨਕ ਵਿਧਾਇਕ ਵਰਿੰਦਰ ਮੀਤ ਸਿੰਘ ਪਹਾੜਾ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲਵੀ ਮੌਕੇ ਤੇ ਆ ਗਏ ਮੌਕੇ ਤੇ ਆਮ ਆਦਮੀ ਪਾਰਟੀ ਦੇ ਆਗੂ ਨੀਰਜ ਸਲਰੂਤਰਾ ਅਤੇ ਵਿਕਰਮਜੀਤ ਸਿੰਘ ਸੋਢੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਵੀ ਕਾਫੀ ਕੁਝ ਬੋਲਦੇ ਨਜ਼ਰ ਆਏ ਹਾਲਾਂਕਿ ਮੌਕੇ ਤੇ ਪਹੁੰਚੇ ਐਸਪੀ ਬਲਵਿੰਦਰ ਸਿੰਘ ਡੀਐਸਪੀ ਸੁਖਪਾਲ ਸਿੰਘ ਇਨਸਪੈਕਟਰ ਰਾਜਕੁਮਾਰ ਸ਼ਰਮਾ ਅਤੇ ਐਸਐਚਓ ਸਿਟੀ ਹਰ ਸੰਦੀਪ ਸਿੰਘ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾ ਦਿੱਤਾ ਗਿਆ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਪਾਲਨ ਨਗਰ ਦੇ ਵਿੱਚ ਜਿਹੜਾ 25 ਨੰਬਰ ਬੋਰਡ ਸੀ ਅਗੇ ਇਥੇ ਇੱਕ ਸਾਨੂੰ ਟੈਲੀਫੋਨ ਆਇਆ ਵੀ ਇੱਥੇ ਕੋਈ ਲੜਾਈ ਝਗੜਾ ਹੋਣ ਲੱਗਾ ਜਿਹਦੇ ਤੁਰੰਤ ਅਸੀਂ ਵੀ ਇੱਥੇ ਪਹੁੰਚ ਗਏ ਤਾਂ ਇਹਨਾਂ ਦਾ ਅਲੀਗੇਸ਼ਨ ਸੀ ਕੁਝ ਆਮ ਆਦੀ ਪਾਰਟੀਆਂ ਦਾ ਵੀ ਉਹਨਾਂ ਦੇ ਇੱਕ ਐਮਸੀ ਜਿਹੜਾ ਅੰਦਰ ਉਹ ਗਲਤ ਬੈਠਾ ਜਦੋਂ ਅਸੀਂ ਇਹਨੂੰ ਮੈਂ ਵੈਰੀਫਾਈ ਕੀਤਾ ਤੇ ਉਹਦੇ ਪਾਸ ਇੱਕ ਪੋਲਿੰਗ ਜੈਂਟ ਦਾ ਪਾਸ ਹੈਗਾ ਸੀ ਇਸ ਨੂੰ ਦੱਸਦਾ ਵੀ ਉਹ ਕੋ ਪੋਲਿੰਗ ਜੈਂਟ ਹੈ ਜਿਹੜੇ ਦੂਜੇ ਪਾਸੇ ਪ੍ਰੋਜੈਕਸ਼ਨ ਹੁੰਦੇ ਸੀ ਵੀ ਇੱਥੇ ਝਾਲੀ ਵੋਟਾਂ ਪੈ ਗਈ ਜਦੋਂ ਅਸੀਂ ਪਰਜਾਇਦੀ ਅਫਸਰ ਦੇ ਥਰੂ ਵੈਰੀਫਾਈ ਕੀਤਾ ਤਾਂ ਕੋਈ ਝਾਲੀ ਵੋਟ ਨਹੀਂ ਸੀ ਪਈ ਬਲਕਿ ਇਹਨਾਂ ਨੂੰ ਭੁਲੇਖਾ ਲੱਗ ਗਿਆ ਤੇ ਪੰਜਾਬੀ ਐਫਐਸ ਨੇ ਕਿਹਾ ਵੀ ਜਿਹੜਾ ਆਦਮੀ ਆਇਆ ਉਹ ਆਪਣੀ ਗੋੜ ਪਾ ਸਕਦਾ ਹੈ ਮੇਰੀ ਇਹਨਾਂ ਦੋਨਾਂ ਹੀ ਸੀਨੀਅਰ ਨੇਤਾ ਜਿਹੜੇ ਹੈਗੇ ਨੇ ਨਿੱਦਰੇ ਇਹਨਾਂ ਨੂੰ ਦੋਨਾਂ ਨੂੰ ਬੇਨਤੀ ਆਪੇ ਗੁੱਸੇ ਤੇ ਔਰ ਕੰਟਰੋਲ ਕਰੋ ਔਰ ਜਿਹੜੇ ਨਾਲ ਆਏ ਮੈਂਬਰ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਕਟੋ-ਕਟਾ ਵੀ ਬੋਲੀ ਤੇ ਜਰੂਰ ਕੰਟਰੋਲ ਕਰ ਜੇਕਰ ਤੁਹਾਡੇ ਮਨ ਚ ਕੋਈ ਗਿਲਾ ਸ਼ਿਕਵਾ ਕੋਈ ਸ਼ਿਕਾਇਤ ਹੈ ਸਾਨੂੰ ਇੱਕ ਵਾਰੀ ਦੱਸਣ ਜੇਕਰ ਅਸੀਂ ਨਹੀਂ ਸੌਲ ਕਰਾਂਗੇ ਉਦੋਂ ਬਾਅਦ ਇਹਨਾਂ ਕੋਈ ਕਾਫੀ ਲੋਕਤੰਤਰ ਦੇ ਮਤਾਬਕ ਰਾਈਟ ਹੈਗੇ ਆ ਪਰ ਪਹਿਲੀ ਸਟੇਜ ਤੇ ਮੇਰੀ ਇਹਨਾਂ ਨੂੰ ਰਿਕੁਐਸਟ ਹੈ ਵੀ ਤੁਸੀਂ ਸਾਨੂੰ ਕੰਪਲੇਨਟ ਕਰੋ ਆਪਸ ਵਿੱਚ ਨਾ ਇੱਕ ਦੂਜੇ ਨਾਲ ਝਗੜੋ ਕਿ ਕਿਹੜੇ ਨੇਤਾਗੇ ਜਿਹੜੇ ਕਿਹੜੇ ਕੋਆਰਡੀਨੇਟਰ ਬਣਦੇ ਨੇ ਆਮ ਆਦਮੀ ਕੋਲ ਕੁਛ ਮੇਰਾਖਲ ਬੈਲ ਸਾਹਿਬ ਦੇ ਬ੍ਰਦਰ ਸੀ ਦੂਜੇ ਪਾਸੇ ਜਿਹੜੇ ਹੈਗੇ ਸੀ ਪਾੜਾ ਸਾਹਿਬ ਦੇ ਦੋਨੇ ਬ੍ਰਦਰ ਸੀ ਮਰਤੇ ਉਹ ਵੀ ਆਪ ਆਏ ਪਰ ਜਦੋਂ ਹੀ ਸਮਝਾਇਆ ਬੈਲ ਸਾਹਿਬ ਵੀ ਬੜੇ ਸਲੀਕੇ ਨਾਲ ਗੱਲ ਕੀਤੀ ਔਰ ਪਾੜਾ ਸਾਹਿਬ ਨੇ ਬੜੀ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਪਾੜਾ ਸਾਹਿਬ ਦਾ ਜਿਹੜਾ ਬੈਲ ਸਾਹਿਬ ਦਾ ਡੇਟਾ ਉਹਨੇ ਬਹੁਤ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਉਹਨਾਂ ਨੇ ਬਤੀ ਜਨੂ ਚੰਗੀ ਗੱਲ ਕੀਤੀ ਪਰ ਕੁਝ ਜਿਹੜੇ ਨਾਮ ਸੱਜੇ ਖੱਬੇ ਹੁੰਦੇ ਹੋ ਆਪਣੇ ਗਲੇ ਛੁਕੇ ਹੋਰ ਗੱਲ ਦੇ ਹੁੰਦੇ ਆ ਤਾਂ ਕੱਢਣੇ ਸ਼ੁਰੂ ਕਰ ਦਿੰਦੇ ਆ ਉਹਦੇ ਕਰਕੇ ਤਣਾਅ ਵੱਧਦਾ ਇਸ ਕਰਕੇ ਮੈਂ ਤਾਂ ਹੀ ਇਹਨਾਂ ਦੋਨਾਂ ਨੇਤਾ ਨੂੰ ਬੇਨਤੀ ਕਰਦਾ ਇਹ ਤੋਂ ਸੀ ਇਹਨਾਂ ਦੀ ਬੋਲੀ ਤੇ ਔਰ ਇਹਨਾਂ ਤੇ ਇਲੈਕਸ਼ਨ ਦੌਰਾਨ ਪੂਰਾ ਕੰਟਰੋਲ ਰੱਖਣ ਕਿਉਂਕਿ ਪੰਜਾਬ ਪੁਲਸ ਅੱਜ ਵੀ ਉੱਥੇ ਹੀ ਖੜੋਤੀ ਹੈ ਜਿੱਥੇ ਹਰ ਚੀਜ਼ ਨੂੰ ਸੰਭਾਲ ਸਕਦੀ ਹੈ ਔਰ ਅਸੀਂ ਇਸ ਕੰਮ ਨੂੰ ਸੰਭਾਲਣਾ ਬੜੇ ਬੇਕੂਬੀ ਜਿਹੜਾ ਜਾਂ ਨਹੀਂ ਅੱਜ ਹੱਥਪਾਈ ਕੋਈ ਨਹੀਂ ਹੋਈ ਸਿਰਫ ਇਹਨਾਂ ਨੇ ਇੱਕ ਵਾਰੀ ਇਹਨਾਂ ਦੇ ਦੋ ਬੰਦੇ ਜਿਹੜੇ ਹਾਈਪਰ ਹੋਣ ਲੱਗੇ ਸੀ ਉਹਨਾਂ ਨੂੰ ਪੁਲਿਸ ਨੇ ਕੁੱਛ ਕਰਕੇ ਪਿੱਛੇ ਕਰਤਾ ਮਾਮਲਾ ਸ਼ੌਟ ਆਊਟ ਕਰਦਾ ਹੈ ਬੜਾ ਪੀਸਫੁਲੀ ਜਿਹੜੀ ਇੱਥੇ ਵੀ ਦੇਖ ਲਓ ਤੁਸੀਂ ਬੜੀ ਪੀਸਫੁਲੀ ਜਿਹੜੀ ਹੈਗੀ ਆ ਉਹ VOTING ਹੋ ਰਹੀ ਆ ਔਰ ਇਦਾਂ ਹੀ ਹੋਏਗੀ ਇੱਥੇ ਨਹੀਂ ਹਰ ਸਟੇਸ਼ਨ ਤੇ ਹੀ ਹੋਏਗੀ ਥੈਂਕ ਯੂ